ਅਸੀਂ ਖੁਦ ਨੂੰ ਹੈਲਦੀ ਰੱਖਣ ਲਈ ਬਹੁਤ ਚੀਜ਼ਾਂ ਹੈਲਦੀ ਖਾਂਦੇ ਹਾਂ ਤਾਂ ਕਿ ਸਾਨੂੰ ਚੰਗੇ ਵਿਟਾਮਿਨਸ, ਮਿਨਰਲਸ ਉਸ ਤੋਂ ਮਿਲ ਸਕਣ ਤੇ ਸਾਨੂੰ ਜੋ ਹੈ ਬਿਮਾਰੀਆਂ ਤੋਂ ਅਸੀਂ ਦੂਰ ਰਹੀਏ, ਸਾਡੀ ਹੈਲਥ ਵਧੀਆ ਬਣੀ ਰਹੇ। ਪਰ ਕਈ ਵਾਰ ਅਸੀਂ ਖਾਣ ਦੇ ਵਿੱਚ ਕੁਝ ਗਲਤੀਆਂ ਵੀ ਕਰ ਰਹੇ ਹੁੰਦੇ ਹਾਂ ਤੇ ਅਣਜਾਣ ਪੁਣੇ ਦੇ ਵਿੱਚ ਹੀ ਕੁਝ ਬੜੇ ਹੀ ਹਾਰਮਫੁਲ ਕੈਮੀਕਲਸ ਜਾਂ ਟੌਕਸਿਨ ਸਾਡੇ ਅੰਦਰ ਚਲੇ ਜਾਂਦੇ ਨੇ ਤੇ ਸਾਨੂੰ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ ਕਿ ਅਸੀਂ ਇਹ ਗਲਤੀਆਂ ਨਹੀਂ ਕਰਨੀਆਂ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕੋਈ ਐਸੀਆਂ ਪੰਜ ਚੀਜ਼ਾਂ ਦੱਸਣ ਜਾ ਰਹੀ ਹਾਂ ਜਿਹੜੀਆਂ ਤੁਸੀਂ ਬਿਲਕੁਲ ਵੀ ਨਹੀਂ ਖਾਣੀਆਂ, ਜੋ ਇਨਸਾਨੀ ਸਰੀਰ ਦੇ ਲਈ ਜ਼ਹਿਰ ਦਾ ਕੰਮ ਜ਼ਰੂਰ ਕਰਦੀਆਂ ਨੇ ਤੇ ਜੇ ਜ਼ਿਆਦਾ ਮਾਤਰਾ ਵਿੱਚ ਖਾਧੀਆਂ ਜਾਣ ਇਹ ਚੀਜ਼ਾਂ ਤਾਂ ਇਸ ਦੇ ਬਹੁਤ ਹੀ ਜ਼ਿਆਦਾ ਖਤਰਨਾਕ ਪ੍ਰਭਾਵ ਵੀ ਦੇਖਣ ਨੂੰ ਮਿਲਦੇ ਨੇ, ਕਿਤੇ ਕੋਮਾ ਤੇ ਕਿਤੇ ਡੈਥ ਵਰਗੀ ਪ੍ਰੋਬਲਮ ਵੀ ਹੋ ਸਕਦੀ ਹੈ। ਸੋ ਸਾਵਧਾਨ ਜ਼ਰੂਰ ਰਹਿਣਾ ਚਾਹੀਦਾ ਹੈ ਤਾਂ ਕਿ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਤੁਸੀਂ ਹੈਲਦੀ ਰੱਖੋ, ਸੁਰੱਖਿਅਤ ਰੱਖ ਸਕੋ। ਤਾਂ ਸਭ ਤੋਂ ਪਹਿਲਾਂ ਇਸ ਲਿਸਟ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਉਹ ਹੈ ਜੀ ਜਿਹੜੇ ਕੌੜੇ ਬਦਾਮ ਹੁੰਦੇ ਨੇ। ਕਈ ਵਾਰੀ ਅਸੀਂ ਦੇਖਦੇ ਹਾਂ, ਆਪਾਂ ਬਦਾਮ ਲੈ ਕੇ ਆਉਂਦੇ ਹਾਂ, ਭਿਗੋਉਂਦੇ ਹਾਂ ਜਾਂ ਵੈਸੇ ਖਾਂਦੇ ਹਾਂ, ਅਸੀਂ ਸੋਚਦੇ ਹਾਂ ਕਿ ਹੈਲਦੀ ਨੇ ਸਾਡੇ ਲਈ, ਪਰ ਕਈ ਵਾਰ ਜਿਹੜੇ ਬੜੇ ਕੜੱਤਣ ਵਾਲੇ ਕੌੜੇ ਬਦਾਮ ਹੁੰਦੇ ਨੇ ਜਿਨ੍ਹਾਂ ਨੂੰ ਚੱਬਦੇ ਸਾਰ ਹੀ ਇੱਕਦਮ ਜ਼ਹਿਰੀਲਾ ਜਿਹਾ ਮੂੰਹ ਹੋ ਜਾਂਦਾ ਹੈ। ਕਈ ਵਾਰੀ ਪਹਿਲਾਂ ਤਾਂ ਇੰਨਾ ਧਿਆਨ ਨਹੀਂ ਦਿੱਤਾ ਜਾਂਦਾ ਸੀ, ਪਰ ਇਹ ਕੌੜੇ ਬਦਾਮ ਬਿਲਕੁਲ ਵੀ ਨਹੀਂ ਖਾਣੇ ਆ ਤੁਸੀਂ, ਕਿਉਂਕਿ ਇਹਨਾਂ ਦੇ ਵਿੱਚ ਜਿਹੜਾ ਇੱਕ ਕੈਮੀਕਲ ਬਣ ਜਾਂਦਾ ਉਹ ਸਾਡੇ ਸਿਹਤ ਲਈ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੈ। ਸੋ ਇਸ ਦੇ ਵਿੱਚ ਹਾਈਡਰੋਜਨ ਸਾਇਨਾਈਡ ਬਣ ਜਾਂਦਾ ਹੈ ਤੇ ਇਹ ਬਹੁਤ ਹੀ ਜ਼ਹਿਰੀਲਾ ਇਸ ਨੂੰ ਮੰਨਿਆ ਜਾ ਸਕਦਾ ਹੈ। ਜੇਕਰ ਕੋਈ ਛੇ ਦਸ ਕੌੜੇ ਬਦਾਮ ਖਾ ਲੈਂਦਾ ਤਾਂ ਉਸ ਦੇ ਨਾਲ ਬਹੁਤ ਜ਼ਿਆਦਾ ਟੌਕਸਿਸਿਟੀ ਦੇ ਸਿੰਪਟਮਸ ਵੀ ਦਿਖਣੇ ਸ਼ੁਰੂ ਹੋ ਜਾਂਦੇ ਨੇ। ਤੇ ਜੇ ਕੋਈ ਗਲਤੀ ਦੇ ਨਾਲ ਵੀਹ ਪੱਚੀ ਅਜਿਹੇ, ਵੈਸੇ ਤਾਂ ਕੌੜੇ ਬਦਾਮ ਇੰਨੇ ਖਾਏ ਹੀ ਨਹੀਂ ਜਾਂਦੇ, ਪਰ ਇੱਕ ਦੱਸਿਆ ਇੱਕ ਅਨੁਮਾਨ ਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਅਗਰ ਵੀਹ ਪੱਚੀ ਬਦਾਮ ਅਜਿਹੇ ਕੋਈ ਖਾ ਲੈਂਦਾ ਹੈ ਤਾਂ ਫਿਰ ਉਸ ਦੇ ਨਾਲ ਡੈਥ ਵੀ ਹੋ ਸਕਦੀ ਹੈ। ਸੋ ਕੌੜੇ ਬਦਾਮ ਬਿਲਕੁਲ ਵੀ ਨਹੀਂ ਖਾਣੇ ਹੈ। ਹਮੇਸ਼ਾ ਹੀ ਜਿਹੜੇ ਸਵੀਟ almonds ਮਿਲਦੇ ਨੇ ਉਹੀ, ਸਵੀਟ almonds ਦਾ ਮਤਲਬ ਇਹ ਨਹੀਂ ਮੈਂ ਕਹਿ ਰਹੀ ਕਿ ਸ਼ੂਗਰ ਕੋਟਡ, ਅਸੀਂ ਜਿਹੜੇ ਨਾਰਮਲ ਬਦਾਮ ਲੈ ਕੇ ਆਉਂਦੇ ਹਾਂ, ਚਾਹੇ ਤੁਸੀਂ ਸਾਬਤ ਲੈ ਲੈ ਕੇ ਆਉਂਦੇ ਹੋ, ਖੁਦ ਭੰਨ ਕੇ ਉਹਦੇ ਵਿੱਚੋਂ ਬਦਾਮ ਕੱਢਦੇ ਹੋ, ਤਾਂ ਉਹ ਵਾਲੇ ਬਦਾਮ ਜ਼ਰੂਰ ਹੋਣ ਜਿਹੜੇ ਕੜੱਤਣ ਭਰੇ ਨਾ ਹੋਣ, ਨਾਰਮਲ ਬਦਾਮ ਹੀ ਹੋਣੇ ਚਾਹੀਦੇ ਨੇ। ਸੋ ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਬਹੁਤ ਵੱਡੀ ਇੱਕ ਗਲਤੀ ਕੀਤੀ ਜਾਂਦੀ ਹੈ ਆਲੂ ਨੂੰ ਲੈ ਕੇ। ਹਰ ਸਬਜ਼ੀ ਦੇ ਵਿੱਚ ਆਲੂ ਪੈਂਦਾ ਹੈ ਔਰ ਟੇਸਟ ਵੀ ਬਹੁਤ ਲੱਗਦਾ ਹੈ, ਕਈ ਸਬਜ਼ੀਆਂ ਦਾ ਟੇਸਟ ਆਲੂ ਦੇ ਨਾਲ ਵੱਧ ਜਾਂਦਾ ਹੈ, ਪਰ ਜਿਹੜਾ ਅਸੀਂ ਆਲੂ ਕਈ ਵਾਰ ਲੈ ਕੇ ਆਉਂਦੇ ਹਾਂ ਉਹ ਹਰੇ ਰੰਗ ਦੇ ਹੁੰਦੇ ਨੇ ਵਿੱਚ ਆਲੂ, ਉਹ ਹਰੇ ਰੰਗ ਵਾਲਾ ਆਲੂ ਬਿਲਕੁਲ ਵੀ ਤੁਸੀਂ ਨਹੀਂ ਖਾਣਾ ਹੈ। ਉਹ ਤਾਂ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਪ੍ਰਭਾਵ ਹੁੰਦਾ ਹੈ ਤੇ ਉਹ ਅਗਰ ਪੂਰਾ ਹੀ ਆਲੂ ਜਿਹੜਾ ਗ੍ਰੀਨ ਕਲਰ ਦਾ, ਹਰੇ ਰੰਗ ਦਾ ਹੋ ਚੁੱਕਿਆ ਤਾਂ ਤੁਸੀਂ ਉਸ ਨੂੰ ਬਿਲਕੁਲ ਸਾਈਡ ਤੇ ਕਰ ਦਿਓ। ਜੇਕਰ ਇੱਕ ਆਲੂ ਹੈ ਥੋੜਾ ਸਾਈਡ ਤੋਂ ਕਿਤੇ ਹਰਾ ਹੋ ਚੁੱਕਿਆ, ਓਨਾ ਹਿੱਸਾ ਤੁਸੀਂ ਕੱਟ ਸਕਦੇ ਹੋ, ਕਿਉਂਕਿ ਸਿਰਫ ਜਿੱਥੋਂ ਹਰਾ ਹੋਇਆ ਪਿਆ ਉੱਥੇ ਹੀ ਉਸਦਾ ਮਾੜਾ ਪ੍ਰਭਾਵ ਹੈ, ਬਾਕੀ ਜਿਹੜਾ ਆਲੂ ਆ ਬਿਲਕੁਲ ਠੀਕ ਹੈ। ਸੋ ਜਿਹੜਾ ਇਹ ਜਿਹੜਾ ਹਰਾ ਆਲੂ ਹੁੰਦਾ ਉਸ ਵਿੱਚ ਇੱਕ ਅਜਿਹਾ ਕੈਮੀਕਲ ਹੋ ਜਾਂਦਾ ਜਿਸ ਦੇ ਨਾਲ ਹੈਡੇਕ ਯਾਨੀ ਸਿਰ ਦਰਦ ਵਰਗੀ ਪ੍ਰੋਬਲਮ ਹੋ ਸਕਦੀ ਹੈ, ਚੱਕਰ ਆਣਾ, ਉਲਟੀ ਵਰਗਾ ਫੀਲ ਹੋਣਾ, ਇੰਟਰਨਲ ਬਲੀਡਿੰਗ ਵੀ ਹੋ ਸਕਦੀ ਹੈ। ਅਗਰ ਕੋਈ ਇਹ ਵਾਲੇ ਹੀ ਆਲੂ ਜ਼ਿਆਦਾ ਖਾ ਜਾਂਦਾ ਹੈ ਤਾਂ ਪੈਰਾਲਾਈਸਿਸ ਦੀ ਪ੍ਰੋਬਲਮ ਵੀ ਹੋ ਜਾਂਦੀ ਹੈ ਕਈਆਂ ਨੂੰ, ਕੋਮਾ, ਈਵਨ ਬਹੁਤ ਐਕਸਟ੍ਰੀਮ ਤੱਕ ਵੀ ਅਗਰ ਦੇਖਿਆ ਜਾਏ ਤਾਂ ਡੈਥ ਵੀ ਹੋ ਜਾਂਦੀ ਹੈ। ਅਗਰ ਆਲਰੇਡੀ ਕੋਈ ਬਿਮਾਰ ਚੱਲ ਰਿਹਾ, ਬਹੁਤ ਕਮਜ਼ੋਰ ਹੈ ਪਹਿਲਾਂ ਹੀ, ਤਾਂ ਅਜਿਹੀ ਅਗਰ ਕੋਈ ਜ਼ਹਿਰੀਲੀ ਚੀਜ਼ ਖਾਈ ਜਾਏਗੀ ਤਾਂ ਉਸਦਾ ਮਾੜਾ ਪ੍ਰਭਾਵ ਇੱਕਦਮ ਦੇਖਣਾ ਦੇਖਣ ਨੂੰ ਉਹਦੇ ਸਿੰਪਟਮ ਮਿਲ ਸਕਦੇ ਨੇ। ਸੋ ਇਹ ਜਿਹੜਾ ਹਰਾ ਆਲੂ ਹੈ, ਤੁਸੀਂ ਖਰੀਦਣਾ ਹੀ ਨਹੀਂ ਹੈ। ਅਗਰ ਆ ਗਿਆ ਹੈ ਤਾਂ ਉਸ ਨੂੰ ਨਹੀਂ ਯੂਜ਼ ਕਰਨਾ ਹੈ। ਈਵਨ ਤੁਸੀਂ ਅਜਿਹੀ ਥਾਂ ਤੇ ਵੀ ਕਿਤੇ ਬਾਹਰ ਨਾ ਸੁੱਟੋ ਕਿ ਕੋਈ ਕਿਸੇ ਜਾਨਵਰ ਦੇ ਮੂੰਹ ਲੱਗ ਜਾਏ। ਜਾਨਵਰ ਵੀ ਅਗਰ ਖਾਏਗਾ ਤਾਂ ਉਸ ਦੇ ਲਈ ਵੀ ਇਹ ਬਹੁਤ ਹਾਨੀਕਾਰਕ ਹੈ। ਸੋ ਚਾਹੇ ਕਿ ਉਸ ਨੂੰ ਕਿਤੇ ਮਿੱਟੀ ਦੇ ਵਿੱਚ ਦੱਬ ਦਿਓ ਤਾਂ ਕਿ ਕਿਸੇ ਕਿਸੇ ਦੀ ਵੀ ਪਹੁੰਚ ਵਿੱਚ ਨਾ ਆਏ, ਕੋਈ ਵੀ ਇਸ ਨੂੰ ਖਾ ਹੀ ਨਾ ਸਕੇ। ਅਗਲੀ ਆਪਾਂ ਗੱਲ ਕਰੀਏ ਤਾਂ ਜਾਇਫਲ। ਜਾਇਫਲ ਅਸੀਂ ਗਰਮ ਮਸਾਲਿਆਂ ਦੇ ਵਿੱਚ ਪਾਉਂਦੇ ਹਾਂ। ਇਸਦਾ ਜਿਹੜਾ ਇੱਕ ਬੜਾ ਇਹਨੂੰ ਅੱਛੇ ਤੌਰ ਤੇ ਮੰਨਿਆ ਜਾਂਦਾ, ਕਿਉਂਕਿ ਕਈ ਆਯੁਰਵੈਦਿਕ ਦਵਾਈਆਂ ਦੇ ਵਿੱਚ ਵੀ ਜਾਇਫਲ ਨੂੰ ਜੋ ਹੈ ਦਵਾਈ ਬਣਾਉਣ ਦੇ ਲਈ ਵਰਤਿਆ ਜਾਂਦਾ, ਪਰ ਉਹ ਇੱਕ ਲਿਮਿਟਿਡ ਮਾਤਰਾ ਵਿੱਚ ਵਰਤਿਆ ਜਾਂਦਾ ਹੈ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਸਪੈਸ਼ਲੀ ਜਾਇਫਲ ਨੂੰ ਲੈ ਕੇ ਹੀ ਅਗਰ ਕੋਈ ਕੋਈ ਸ਼ੇਕ ਬਣਾ ਰਿਹਾ ਹੈ ਜਾਂ ਕੋਈ ਰੈਸਪੀ ਇਹੋ ਜਿਹੀ ਤਿਆਰ ਕਰ ਰਿਹਾ ਹੈ, ਤਾਂ ਜਾਇਫਲ ਇੱਕ ਲਿਮਿਟ ਤੋਂ ਜ਼ਿਆਦਾ ਖਾਇਆ ਜਾਏ ਤਾਂ ਇਹ ਬਹੁਤ ਜ਼ਿਆਦਾ ਹਾਨੀਕਾਰਕ ਹੋ ਜਾਂਦਾ ਹੈ। ਇਸ ਦੇ ਨਾਲ ਵੀ ਬਹੁਤ ਡੇਂਜਰਸ ਜੋ ਹੈ ਸਿੰਪਟਮ ਦੇਖਣ ਨੂੰ ਮਿਲਦੇ ਨੇ। ਈਵਨ ਚੱਕਰ ਆਣਾ ਆਪਾਂ ਉਸ ਵਿੱਚ ਕਹਿ ਸਕਦੇ ਹਾਂ, ਵੋਮਿਟਿੰਗ ਵਰਗਾ ਹੁੰਦਾ। ਮਤਲਬ ਇਸ ਦੇ ਸਿੰਪਟਮ, ਅਗਰ ਓਵਰਡੋਜ਼ ਕੋਈ ਜਾਇਫਲ ਖਾ ਗਿਆ ਹੈ ਤਾਂ ਇੱਕ ਦੋ ਘੰਟਿਆਂ ਵਿੱਚ ਉਸਦੇ ਤੁਹਾਨੂੰ ਸਿੰਪਟਮ ਦਿਖਣ ਲੱਗ ਜਾਂਦੇ ਨੇ, ਲੱਛਣ ਦਿਖਣ ਲੱਗ ਜਾਂਦੇ ਨੇ ਔਰ ਦਸ ਘੰਟੇ ਤੱਕ ਇਸ ਦੇ ਨਾਲ ਇਹ ਪ੍ਰੋਬਲਮ ਬਣੀ ਰਹਿ ਸਕਦੀ ਹੈ। ਸੋ ਦਿਲ ਦੀ ਧੜਕਣ ਵੀ ਜੋ ਹੈ ਬਹੁਤ ਤੇਜ਼ ਇੱਕ ਵਾਰੀ ਫੀਲ ਹੁੰਦੀ ਹੈ। ਸੋ ਅਗਰ ਹਾਰਟ ਪੇਸ਼ੈਂਟ ਹੋਵੇ, ਗਲਤੀ ਨਾਲ ਬਹੁਤ ਓਵਰਡੋਜ਼ ਜਾਇਫਲ ਦੀ ਲੈ ਜਾਏ ਤਾਂ ਉਸਦੇ ਲਈ ਬਹੁਤ ਜ਼ਿਆਦਾ ਖਤਰਨਾਕ ਹੋ ਸਕਦਾ ਹੈ। ਸੋ ਇੱਥੇ ਤੁਸੀਂ ਇਹ ਵੀ ਧਿਆਨ ਰੱਖਣਾ ਹੈ, ਬਹੁਤ ਹੀ ਲਿਮਿਟਿਡ ਮਾਤਰਾ ਵਿੱਚ। ਤੁਸੀਂ ਦੇਖਿਆ ਹੋਣਾ ਜਿਹੜੇ ਘਰ ਹੀ ਗਰਮ ਮਸਾਲੇ ਬਣਾਉਂਦੇ ਨੇ ਤਾਂ ਜਾਇਫਲ ਬਹੁਤ ਹੀ ਥੋੜ੍ਹੀ ਜਿਹੀ ਯੂਜ਼ ਕੀਤੀ ਜਾਂਦੀ ਹੈ। ਸੋ ਕੋਈ ਵੀ ਗਲਤੀ ਦੇ ਨਾਲ ਕਿਤੇ ਵੀ ਜਾਇਫਲ ਦਾ ਜ਼ਿਆਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਕੱਲਾ ਹੀ ਅਗਰ ਤੁਸੀਂ ਕਹੋ ਕਿ ਕੱਲੇ ਹੀ ਜਾਇਫਲ ਨੂੰ ਲੈ ਕੇ ਕੋਈ ਚੀਜ਼ ਬਣਾਈ ਜਾ ਰਹੀ ਹੈ ਤਾਂ ਉਸ ਤੋਂ ਤੁਸੀਂ ਪਰਹੇਜ਼ ਜ਼ਰੂਰ ਕਰੋ, ਕਿਉਂਕਿ ਗਰਮ ਮਸਾਲਿਆਂ ਵਿੱਚ ਵੀ ਅਸੀਂ ਅਗਰ ਜਾਇਫਲ ਪਾਉਂਦੇ ਹਾਂ ਤਾਂ ਉਸ ਦੇ ਨਾਲ ਹੋਰ ਵੀ ਢੇਰ ਸਾਰੇ ਕਈ ਮਸਾਲੇ ਹੁੰਦੇ ਨੇ ਔਰ ਜਾਇਫਲ ਦੀ ਕੁਆਂਟੀਟੀ ਬਹੁਤ ਹੀ ਜ਼ਿਆਦਾ ਘੱਟ ਹੁੰਦੀ ਹੈ। ਇਸ ਲਈ ਇਹਦਾ ਧਿਆਨ ਤੁਸੀਂ ਜ਼ਰੂਰ ਰੱਖਣਾ ਹੈ। ਅੱਗੋਂ ਆਪਾਂ ਗੱਲ ਕਰੀਏ ਤਾਂ ਕੱਚੇ ਰਾਜਮਾ। ਕੱਚੇ ਰਾਜਮਾ ਜਿਹੜੇ ਹੁੰਦੇ ਨੇ, ਉਸਦੇ ਵਿੱਚ ਇੱਕ ਲੈਕਟਿਨ ਨਾਂ ਦੀ ਪ੍ਰੋਪਰਟੀ ਹੁੰਦੀ ਹੈ। ਸੋ ਇਹ ਜਿਹੜਾ ਲੈਕਟਿਨ ਹੁੰਦਾ ਹੈ, ਜਦੋਂ ਤੱਕ ਅਸੀਂ ਇਸ ਨੂੰ ਰਾਜਮਾ ਨੂੰ ਪੂਰੀ ਤਰ੍ਹਾਂ ਨਹੀਂ ਪਕਾਉਂਦੇ ਹਾਂ ਤਦ ਤੱਕ ਇਸ ਦੇ ਵਿੱਚ ਹੁੰਦਾ ਹੈ ਤੇ ਇਹ ਵੀ ਸਾਡੇ ਲਈ ਬਹੁਤ ਹੀ ਹਾਨੀਕਾਰਕ ਹੁੰਦਾ ਹੈ। ਇਸ ਦੇ ਵੀ ਟੌਕਸਿਕ ਇਫੈਕਟਸ ਜੋ ਹੈ ਦੇਖਣ ਨੂੰ ਮਿਲਦੇ ਨੇ। ਸੋ ਕਈ ਵਾਰੀ ਹੁੰਦਾ ਹੈ ਕਿ ਸਿਰਫ ਭਿਗੋ ਕੇ ਅਗਰ ਕੋਈ ਖਾਣ ਦੀ ਕੋਸ਼ਿਸ਼ ਕਰ ਰਿਹਾ ਹੈ ਜਾਂ ਅੱਧੇ ਕੱਚੇ ਨੇ ਉਵੇਂ ਖਾ ਰਹੇ ਹੋ ਤਾਂ ਤੁਸੀਂ ਇਸ ਦੀ ਟੌਕਸਿਸਿਟੀ ਹੋਣੀ ਹੀ ਹੋਣੀ ਹੈ। ਤੇ ਜਦੋਂ ਅਸੀਂ ਇਹਨੂੰ ਪੂਰੀ ਤਰ੍ਹਾਂ ਨਾਲ ਪਕਾ ਲੈਂਦੇ ਹਾਂ, ਉਬਲ ਜਾਂਦੇ ਹੈ, ਪੂਰੀ ਤਰ੍ਹਾਂ ਪੱਕ ਚੁੱਕੇ ਹੁੰਦੇ ਆ, ਤਾਂ ਇਹ ਜਿਹੜਾ ਲੈਕਟਿਨ ਆਪਣੇ ਆਪ ਖਤਮ ਹੋ ਚੁੱਕਿਆ ਹੁੰਦਾ ਇਸ ਦੇ ਵਿੱਚੋਂ। ਸੋ ਇਸ ਦੇ ਨਾਲ ਵੀ ਜੋ ਹੈ ਬਹੁਤ ਜ਼ਿਆਦਾ ਪੇਟ ਦਰਦ ਦੀ ਪ੍ਰੋਬਲਮ ਤੁਹਾਨੂੰ ਹੋ ਸਕਦੀ ਹੈ। ਇਸ ਦੇ ਨਾਲ ਉਹੀ ਉਲਟੀ ਦੀ ਤਾਂ ਪ੍ਰੋਬਲਮ ਹੋਏਗੀ ਹੀ, ਨਾਲ ਦੀ ਨਾਲ ਤੁਹਾਨੂੰ ਹੋਰ ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਜ਼ਰੂਰ ਕਰਨਾ ਪੈ ਸਕਦਾ ਹੈ। ਸੋ ਇਸ ਲਈ ਇਹ ਜਿਹੜਾ ਲੈਕਟਿਨ ਹੈ, ਸਾਡੀ ਸਿਹਤ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ। ਪਰ ਤੁਸੀਂ ਜ਼ਰੂਰ ਇੱਕ ਦੋ ਘੰਟੇ ਪਹਿਲਾਂ ਭਿਗੋ ਕੇ ਰੱਖੋ ਰਾਜਮਾ ਨੂੰ, ਉਸ ਤੋਂ ਬਾਅਦ ਉਸਦਾ ਜ਼ਰੂਰ ਤੁਸੀਂ ਅਗਰ ਪਾਣੀ ਕੱਢ ਸਕਦੇ ਹੋ, ਫਿਰ ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਬਣਾਓ। ਚੰਗੀ ਤਰ੍ਹਾਂ ਪਕਾ ਕੇ ਹੀ ਇਹਨਾਂ ਨੂੰ ਖਾਣਾ ਹੈ। ਥੋੜ੍ਹੇ ਬਹੁਤੇ ਕੱਚੇ ਰਹਿ ਜਾਣ ਤੇ ਸੋਚੋ ਕੋਈ ਨਹੀਂ, ਪੂਰੀ ਤਰ੍ਹਾਂ ਜੇ ਨਹੀਂ ਗਲੇ ਤਾਂ ਖਾ ਲੈਂਦੇ ਆ, ਅਜਿਹਾ ਬਿਲਕੁਲ ਵੀ ਨਹੀਂ ਕਰਨਾ ਤੁਸੀਂ। ਨੈਕਸਟ ਆਪਾਂ ਲਾਸਟ ਅਗਰ ਚੀਜ਼ ਦੀ ਗੱਲ ਕਰੀਏ, ਉਹ ਹੈ ਜੀ ਬਰਾਊਨ ਰਾਈਸ। ਹੁਣ ਤੁਸੀਂ ਸੋਚੋਗੇ ਬਰਾਊਨ ਬਰਾਊਨ ਰਾਈਸ ਨੂੰ ਤਾਂ ਬਹੁਤ ਹੈਲਦੀ ਮੰਨਿਆ ਜਾਂਦਾ। ਇਵਨ ਮੈਂ ਖੁਦ ਕਹਿੰਦੀ ਹਾਂ ਕਿ ਹਾਂ, brown rice, normal white rice ਖਾਣ ਦੀ ਜਗ੍ਹਾ ਸਾਨੂੰ ਬਰਾਊਨ ਰਾਈਸ ਹੀ ਖਾਣਾ ਚਾਹੀਦਾ ਹੈ। ਪਰ ਇੱਥੇ ਪ੍ਰੋਬਲਮ ਬਰਾਊਨ ਰਾਈਸ ਦੇ ਨਾਲ ਉਦੋਂ ਆਉਂਦੀ ਹੈ, ਜਿਵੇਂ ਅਸੀਂ ਸਾਰੇ ਜਾਣਦੇ ਹਾਂ ਕਿ ਅੱਜ ਕੱਲ੍ਹ ਖੇਤੀ ਦੇ ਲਈ ਬਹੁਤ ਹੀ ਜ਼ਿਆਦਾ ਸਪਰੇਅ, ਦਵਾਈਆਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਕਿ ਇੱਕ ਤਾਂ ਜੋ ਹੈ ਕਿਸੇ ਵੀ ਫਸਲ ਦੀ ਪੈਦਾਵਾਰ ਜ਼ਿਆਦਾ ਹੋ ਸਕੇ, ਕੀੜੇ ਜੋ ਹੈ ਸੁੰਡੀਆਂ ਲੱਗਦੀਆਂ, ਕੀੜੇ ਲੱਗਦੇ ਆ, ਉਸ ਤੋਂ ਫਸਲ ਦਾ ਬਚਾਅ ਹੋ ਸਕੇ। ਸੋ ਇਸ ਦੇ ਨਾਲ ਅਰਸੈਨਿਕ ਨਾਮ ਦਾ ਕੈਮੀਕਲ ਜੋ ਹੈ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਇਹ ਅਬਜ਼ੌਰਬ ਕਰ ਲੈਂਦਾ। ਜੋ ਚਾਵਲ ਹੁੰਦਾ ਹੈ, ਇਹ ਅਰਸੈਨਿਕ ਨੂੰ ਅਬਜ਼ੌਰਬ ਕਰਨ ਲੱਗ ਜਾਂਦਾ। ਇਹ ਕੈਮੀਕਲ ਹੈ ਜਿਹੜਾ ਬਹੁਤ ਹਾਨੀਕਾਰਕ ਕੈਮੀਕਲ ਹੈ, ਇਸ ਦੇ ਅੰਦਰ ਅਬਜ਼ੌਰਬ ਹੋ ਜਾਂਦਾ ਹੈ। ਇਸ ਲਈ ਜਿੰਨਾ ਕਿਸੇ ਆਪਾਂ ਕਹੀਏ ਜਿੱਥੇ ਖੇਤੀ ਹੋ ਰਹੀ ਹੈ, ਉੱਥੇ ਜਿੰਨੇ ਜ਼ਿਆਦਾ ਫਰਟੀਲਾਈਜ਼ਰਸ ਯੂਜ਼ ਕੀਤੇ ਗਏ ਨੇ, ਛਿੜਕਾਅ ਕੀਤਾ ਗਿਆ, ਉਨਾ ਹੀ ਜ਼ਿਆਦਾ ਇਹ ਜਿਹੜਾ ਚੌਲਾਂ ਦਾ ਦਾਣਾ ਹੈ ਉਸਨੇ ਉਸ ਨੂੰ ਅਬਜ਼ੌਰਬ ਕਰ ਲਿਆ ਹੈ। ਤੇ ਇਸ ਲਈ ਜਿਵੇਂ ਅਗਰ ਆਪਾਂ ਵਾਈਟ ਰਾਈਸ ਦੀ ਇੱਥੇ ਗੱਲ ਕਰੀਏ ਤਾਂ ਉਸਦਾ ਛਿਲਕਾ ਉਤਰ ਚੁੱਕਿਆ ਹੁੰਦਾ ਹੈ, ਰਿਫਾਈਨਡ ਕੀਤੇ ਹੁੰਦੇ ਹੈ, ਤਾਂ ਉਸ ਦੇ ਨਾਲ ਕੀ ਹੁੰਦਾ ਹੈ ਕਿ ਉਸਦਾ ਕਾਫੀ ਮਾਤਰਾ ਦੇ ਵਿੱਚ ਉਹ ਚੀਜ਼ ਨਿਕਲ ਚੁੱਕੀ ਹੁੰਦੀ ਹੈ। ਪਰ ਜਦੋਂ ਆਪਾਂ ਬਰਾਊਨ ਰਾਈਸ ਦੀ ਗੱਲ ਕਰਦੇ ਹਾਂ, ਹੈਲਦੀ ਤਾਂ ਹੈ, ਪਰ ਆਪਾਂ ਹੈਲਦੀ ਉੱਥੇ ਕਹਾਂਗੇ ਜਿੱਥੇ ਆਰਗੈਨਿਕ ਖੇਤੀ ਕੀਤੀ ਗਈ ਹੈ, ਉੱਥੇ ਉਸ ਨੂੰ ਆਪਾਂ ਹੈਲਦੀ ਮੰਨ ਸਕਦੇ ਹਾਂ। ਪਰ ਇੱਥੇ ਵੀ ਮੈਂ ਤੁਹਾਨੂੰ ਇਹ ਜ਼ਰੂਰ ਦੱਸੂੰਗੀ, ਅਗਰ ਤੁਸੀਂ ਬਰਾਊਨ ਰਾਈਸ ਯੂਜ਼ ਕਰਨਾ ਤਾਂ ਸਹੀ ਢੰਗ ਉਹਦੇ ਲਈ ਕੀ ਹੈ। ਉਸਦੇ ਲਈ ਤੁਸੀਂ ਪਹਿਲਾਂ ਤਾਂ ਇਸ ਨੂੰ, ਜਿਹੜੇ ਬਰਾਊਨ ਰਾਈਸ ਲਏ ਨੇ, ਤੁਸੀਂ ਪੰਜ ਛੇ ਵਾਰ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਰਗੜ ਰਗੜ ਕੇ ਉਸ ਨੂੰ ਧੋਣਾ ਹੈ ਤਾਂ ਕਿ ਉਸਦੇ ਅੰਦਰ ਤੱਕ ਜਿਹੜਾ ਆਰਸੈਨਿਕ ਜਾ ਚੁੱਕਿਆ ਹੈ ਉਹ ਬਿਲਕੁਲ ਉਸਦੇ ਵਿੱਚੋਂ ਬਾਹਰ ਨਿਕਲ ਜਾਏ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਪੰਜ ਛੇ ਵਾਰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਤੁਸੀਂ ਇੱਕ ਘੰਟਾ ਜਾਂ ਅੱਧਾ ਘੰਟਾ ਇਸ ਨੂੰ ਪਾਣੀ ਵਿੱਚ ਭਿਗੋ ਕੇ ਜ਼ਰੂਰ ਰੱਖੋ। ਜਦੋਂ ਤੁਸੀਂ ਪਾਣੀ ਵਿੱਚ ਭਿਗੋਗੇ, ਉਹ ਜਿਹੜਾ ਆਰਸੈਨਿਕ ਹੈ ਉਹ ਪਾਣੀ ਦੇ ਵਿੱਚ ਆ ਜਾਏਗਾ। ਉਹ ਪਾਣੀ ਤੁਸੀਂ ਸੁੱਟ ਦਿਓ। ਉਸ ਤੋਂ ਬਾਅਦ ਉਹ ਨਵਾਂ ਪਾਣੀ ਲੈ ਕੇ ਫਿਰ ਤੁਸੀਂ ਚਾਵਲ ਜੋ ਹੈ ਪਕਾ ਸਕਦੇ ਹੋ, ਜਿਵੇਂ ਵੀ ਤੁਸੀਂ ਤੁਹਾਡੀ ਰੈਸਿਪੀ ਹੋਵੇ ਤੁਸੀਂ ਬਣਾ ਸਕਦੇ ਹੋ। ਤਾਂ ਇਹਦੇ ਵਿੱਚੋਂ ਆਰਸੈਨਿਕ ਕਾਫੀ ਹੱਦ ਤੱਕ ਬਿਲਕੁਲ ਨਿਕਲ ਚੁੱਕਿਆ ਹੁੰਦਾ ਹੈ, ਜਿਸ ਦੇ ਨਾਲ ਤੁਹਾਡੀ ਤੁਹਾਡੇ ਬਾਡੀ ਤੇ ਇਸਦਾ ਮਾੜਾ ਪ੍ਰਭਾਵ ਨਹੀਂ ਪਏਗਾ। ਸੋ ਇਹਨਾਂ ਸਾਰੀਆਂ ਗੱਲਾਂ ਦਾ ਸਾਨੂੰ ਧਿਆਨ ਜ਼ਰੂਰ ਰੱਖਣਾ ਚਾਹੀਦਾ ਹੈ। ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਕਿ ਖੇਤੀਬਾੜੀ ਦੇ ਵਿੱਚ ਬਹੁਤ ਤਰ੍ਹਾਂ ਦੀ ਦਵਾਈਆਂ ਦਾ ਇਸਤੇਮਾਲ ਕੀਤਾ ਜਾਂਦਾ। ਈਵਨ ਇੱਥੇ ਮੈਂ ਅਗਰ ਗੱਲ ਕਰਾਂ ਸੇਬ, ਸੇਬ ਵੀ ਜਿਹੜਾ ਹੈ ਸਾਨੂੰ ਇਸਦਾ ਛਿਲਕਾ ਉਤਾਰ ਕੇ ਹੀ ਖਾਣਾ ਚਾਹੀਦਾ ਹੈ। ਵੈਸੇ ਤਾਂ ਹੈਲਦੀ ਅਸੀਂ ਤਾਂ ਹੀ ਮੰਨਦੇ ਹਾਂ ਜਦੋਂ ਅਸੀਂ ਛਿਲਕੇ ਸਮੇਤ ਸੇਬ ਨੂੰ ਖਾਂਦੇ ਹਾਂ, ਉਸਦੇ ਵਿੱਚ ਸਾਨੂੰ ਚੰਗੀ ਮਾਤਰਾ ਵਿੱਚ ਫਾਈਬਰ ਮਿਲ ਜਾਂਦਾ ਹੈ, ਅੱਛੀ ਮਾਤਰਾ ਵਿੱਚ ਵਿਟਾਮਿਨ ਏ ਵੀ ਛਿਲਕੇ ਦੇ ਨਾਲ ਸਾਨੂੰ ਮਿਲ ਰਿਹਾ ਹੁੰਦਾ। ਪਰ ਅੱਜ ਕੱਲ੍ਹ ਜਿਹੜਾ ਸੇਬ ਦਾ ਛਿਲਕਾ ਹੈ ਉਸਦੇ ਉੱਪਰ ਵੈਕਸ ਲਗਾਈ ਗਈ ਹੁੰਦੀ ਹੈ। ਤੁਸੀਂ ਅਗਰ ਟੈਸਟ ਵੀ ਕਰਨਾ ਚਾਹੋ ਤਾਂ ਆ ਬੜਾ ਦੇਖੋ ਅਸੀਂ ਸੇਬ ਲੈ ਕੇ, ਐਪਲ ਲੈ ਕੇ ਆਉਂਦੇ ਹਾਂ, ਲਿਸ਼ਕਦੇ ਲਿਸ਼ਕਦੇ ਸਾਨੂੰ ਸਾਰਿਆਂ ਨੂੰ ਬਹੁਤ ਸੋਹਣੇ ਲੱਗਦੇ ਨੇ ਕਿ ਬਹੁਤ ਹੀ ਵਧੀਆ ਸੇਬ ਹੈ। ਪਰ ਤੁਸੀਂ ਕਦੀ ਵੀ ਅਗਰ ਟੈਸਟ ਕਰਨਾ ਹੈ, ਤੁਸੀਂ ਸੇਬ ਲਓ, ਚਾਕੂ ਦੇ ਨਾਲ ਹਲਕਾ ਹਲਕਾ ਉਸ ਨੂੰ ਉੱਪਰੋਂ ਉੱਪਰੋਂ ਉਤਾਰ ਕੇ ਦੇਖੋ ਤਾਂ ਵਾਈਟ ਕਲਰ ਦਾ ਉਸ ਵਿੱਚੋਂ ਤੁਹਾਨੂੰ ਨਿਕਲਦਾ ਜ਼ਰੂਰ ਨਜ਼ਰ ਆਏਗਾ। ਮੈਂ ਹਰ ਵਾਰੀ ਇਹ ਕਰਕੇ ਦੇਖਦੀ ਹਾਂ ਕਿ ਸ਼ਾਇਦ ਮੈਨੂੰ ਕੋਈ ਐਪਲ ਐਸਾ ਦਿਖੇ ਜਿਸ ਦੇ ਉੱਪਰ ਵੈਕਸ ਨਾ ਹੋਵੇ, ਪਰ ਹਰ ਵਾਰੀ ਉਸ ਦੇ ਉੱਪਰੋਂ ਵੈਕਸ ਜ਼ਰੂਰ ਨਿਕਲਦੀ ਹੈ। ਸੋ ਇਸ ਕਰਕੇ ਅਸੀਂ ਜਿੰਨਾ ਮਰਜ਼ੀ ਇਹਨਾਂ ਨੂੰ ਧੋ ਲਾਂਗੇ, ਵੈਕਸ ਛਿਲਕੇ ਤੋਂ ਉਤਰ ਨਹੀਂ ਪਾਉਂਦੀ ਹੈ। ਤਾਂ ਤੁਸੀਂ ਸੇਬ ਦਾ ਛਿਲਕਾ ਉਤਾਰ ਕੇ ਹੀ ਖਾਣਾ ਹੈ। ਅੱਜ ਕੱਲ ਸਾਨੂੰ ਬੜੀਆਂ ਹੀ ਚੀਜ਼ਾਂ ਜੋ ਹੈਲਦੀ ਹੁੰਦੀਆਂ ਨੇ, ਉਹਨਾਂ ਨੂੰ ਉਹਨਾਂ ਤੇ ਸੈਕਰੀਫਾਈਸ ਕਰਨਾ ਪੈਂਦਾ ਹੈ, ਜਸਟ because of ਕਿ ਬਹੁਤ ਸਾਰੇ ਕੈਮੀਕਲਸ ਅੱਜ ਕੱਲ ਯੂਜ਼ ਯੂਜ਼ ਕੀਤੇ ਗਏ ਹੁੰਦੇ ਨੇ। ਸੋ ਸੇਬ ਵੀ ਜਦ ਤੁਸੀਂ ਖਾਣਾ ਹੈ, ਉਸਦਾ ਛਿਲਕਾ ਉਤਾਰ ਕੇ ਹੀ ਖਾਓ ਤਾਂ ਕਿ ਕੋਈ ਮਾੜਾ ਪ੍ਰਭਾਵ ਤੁਹਾਨੂੰ ਨਾ ਮਿਲੇ। ਹੈਲਦੀ ਚੀਜ਼ ਆਪਣੀ ਹੈਲਥ ਲਈ ਖਾ ਰਹੇ ਹਾਂ ਤਾਂ ਹੈਲਥ ਬੈਨੀਫਿਟਸ ਜ਼ਰੂਰ ਤੁਹਾਨੂੰ ਮਿਲ ਸਕਣ। ਵੀਡੀਓ ਚੰਗੀ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰੋ। ਹੋਰਾਂ ਨਾਲ ਸ਼ੇਅਰ ਇਸ ਲਈ ਕਰਨੀ ਹੈ ਤਾਂ ਕਿ ਹੋਰ ਵੀ ਜੋ ਹੈ ਅਵੇਅਰ ਹੋਣ, ਇਹਨਾਂ ਗੱਲਾਂ ਦਾ ਧਿਆਨ ਸਾਰੇ ਹੀ ਜ਼ਰੂਰ ਰੱਖਣ। ਤੇ ਉਮੀਦ ਕਰਦੀ ਹਾਂ ਤੁਸੀਂ ਹੋਰਾਂ ਨਾਲ ਸ਼ੇਅਰ ਕਰੋਗੇ। ਕਮੈਂਟ ਕਰਕੇ ਵੀ ਆਪਣੇ ਵਿਚਾਰ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ ਜੀ। ਔਰ ਹੁਣ ਤੱਕ ਜੇਕਰ ਤੁਸੀਂ ਪੇਜ ਨੂੰ ਲਾਈਕ ਐਂਡ ਫੋਲੋ ਨਹੀਂ ਕੀਤਾ ਤਾਂ ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।